ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਵਪਾਰੀ ਕਹਿੰਦੇ ਸੀ ਬਾਬਾ ਭੱਜ ਗਿਆ, ਕਹਿੰਦੇ ਦੋ ਹਜ਼ਾਰ ਚੌਵੀ ਤੋਂ ਬਾਅਦ ਪੱਚੀ 'ਚ ਨਹੀਂ ਮਿਲਣਾ, ਬਾਬੇ ਦੀ ਹੱਟੀ ਬੰਦ ਹੋ ਜਾਣੀ ਆ, ਬਾਬਾ ਲੱਭਣਾ ਨਹੀਂ। ਆਪਾਂ ਜਨਵਰੀ ਵੀ ਦੇਖੀ, ਫਰਵਰੀ ਦੇਖੀ, ਇਕੱਤੀ ਮਾਰਚ ਵੀ ਦੇਖ ਲਈ, ਪਰ ਅੱਜ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਆਹ ਦੇਖੋ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ।
ਉਹ ਬਾਬੇ ਦੀ ਹੱਟੀ ਵੱਡੇ ਧਮਾਕੇ ਕਰਨ ਜਾ ਰਹੀ ਹੈ, ਨੌ ਸੌ ਰੁਪਏ ਦੇ ਛੇ ਕਰਤੇ ਜੇ,
ਮਤਲਬ ਇੱਕ ਸੌ ਕਿੰਨੇ ਦਾ ਪੈ ਗਿਆ ਸੂਟ ਇਹ?
ਡੇਢ ਸੌ ਰੁਪਏ ਸੂਟ ਕਰਤਾ ਜੀ। ਆ ਲਓ
ਤੁਸੀਂ ਵਪਾਰੀਆਂ ਨਾਲ ਖੁੰਦ ਕੱਢ ਰਹੇ ਹੋ ਜਿਹੜੇ ਕਹਿੰਦੇ ਬਾਬਾ ਭੱਜ ਜਾਣਾ, ਮੈਨੂੰ ਲੱਗਦਾ ਤੁਸੀਂ ਉਹਨਾਂ ਨੂੰ ਭਜਾਉਣਾ, ਉਹਨਾਂ ਕੋਲ ਤਾਂ ਕਿਸੇ ਨੇ ਜਾਣਾ ਹੀ ਨਹੀਂ। ਉਹ ਸੈੱਟ ਬਾਏ ਸੈੱਟ ਦੇ ਰਹੇ ਆ, ਇਦੋਂ ਮਹਿੰਗਾ ਕੱਪੜਾ ਵੇਚੀ ਜਾਂਦੇ, ਤੁਸੀਂ ਉਦੋਂ ਵੀ ਸਸਤਾ ਕਰਤਾ। ਦੇਖੋ ਲੁਧਿਆਣੇ ਚਲ ਜਾਓ, ਅੰਬਾਲੇ ਚਲ ਜਾਓ, ਭਾਵੇਂ ਚਲ ਜਾਓ ਅਬੋਹਰ, ਸਾਢੇ ਤਿੰਨ ਸੌ ਰੁਪਏ ਦਾ ਸੂਟ ਵੱਡੇ ਵੱਡੇ ਹੋਲਸੇਲਰ ਦੇ ਰਹੇ ਆ, ਇੱਥੇ ਦੇ ਰਹੇ ਇੱਕ ਸੌ ਅੱਸੀ ਦਾ ਸੂਟ।
ਭਾਜੀ, ਪਚੱਤਰ ਰੁਪਏ 'ਚ ਵੀ ਚੈਲੰਜ ਹੈ, ਜੇ ਕੱਪੜਾ ਨਾ ਵਿਕਿਆ, ਤੁਸੀਂ ਪੈਸੇ ਨਾ ਕਮਾਏ, ਕੱਪੜਾ ਵਾਪਸ ਕਰ ਜਾਣਾ, ਨਵਾਂ ਲੈ ਜਾਣਾ।
ਤੁਸੀਂ ਆਪਣੇ ਪਾਉਣ ਲਈ ਲੈਣਾ, ਦੇਣ ਲੈਣ ਲਈ ਲੈਣਾ, ਗਰਮੀਆਂ ਦੇ ਵਿੱਚ ਤਾਂ ਦੇਖੋ ਬੜੇ ਸੋਹਣੇ ਸ਼ਗੂਫੇ ਆ। ਢਾਈ ਸੌ ਰੁਪਏ ਦਾ ਸੂਟ ਨਹੀਂ ਮਿਲਣਾ ਬਾਜ਼ਾਰ 'ਚ, ਛੇ ਸੌ ਰੁਪਏ ਦਾ, ਬਾਬੇ ਦੀ ਹੱਟੀ ਤੇ ਢਾਈ ਸੌ ਦਾ ਸੂਟ।
ਭਾਜੀ ਆਹ ਦੇਖੋ ਪਿਓਰ ਕੋਟਨ ਦਾ ਸੂਟ ਜਿਹੜਾ ਬਾਜ਼ਾਰ 'ਚ ਚੁੰਨੀ ਪਿਓਰ ਨਾਲ ਪੰਜ ਸੌ ਰੁਪਏ ਦਾ, ਆ ਲੋ ਬਾਬੇ ਦੀ ਹੱਟੀ ਦੇ ਇੱਕ ਨਾਲ ਇੱਕ ਫ੍ਰੀ, ਸੱਤ ਸੌ ਦੇ ਦੋ।
ਮਤਲਬ
ਵੱਡੀ ਆਫਰ 'ਚ ਵੱਡਾ ਧਮਾਕਾ, ਪਿਓਰ ਮਲਮਲ ਦਾ ਦੁਪੱਟਾ, ਰੰਗ ਦੀ ਗਰੰਟੀ ਤੇ ਭਾਜੀ ਡਿਜ਼ਾਈਨ ਵੀ ਦਾਂਗੇ, ਫਿਰ ਮਰਜ਼ੀ ਵੀ ਤੁਹਾਡੀ, ਜਿਹੜਾ ਮਰਜ਼ੀ ਲਓ।
ਹਾਂਜੀ
ਕੱਲਾ ਸੂਟ ਕੋਰੀਅਰ, ਨਾ ਵਿਕਿਆ ਵਾਪਸੀ, ਵਾਪਸੀ ਡੇਢ ਸਾਲ ਦੀ। ਤੇ ਭਾਜੀ ਸੱਤ ਸੌ ਦੇ ਦੋ ਕਰਤੇ ਜੀ। ਆਹ ਦੇਖੋ ਭਾਜੀ ਹੈਂਡ ਵਰਕ ਨਾਲ ਲੱਦਿਆ ਆਹ ਸੂਟ, ਬਾਜ਼ਾਰੋਂ ਅੱਠ ਸੌ ਦਾ ਹਜ਼ਾਰ ਰੁਪਏ ਦਾ, ਆਪਾਂ ਸੇਲ ਲਾਤੀ ਏ, ਡਿਜ਼ਾਈਨ ਰੰਗ ਬਹੁਤ ਮਿਲ ਜਾਣਗੇ।
ਦੇਖੋ, ਹਾਂਜੀ
ਰੇਟ ਕਰਤਾ ਭਾਜੀ ਤਿੰਨ ਸੌ ਦੇ ਪੰਜਾਹ ਰੁਪਏ।
ਆ ਤੁਸੀਂ ਕਮਾਉਣੇ ਕਮਾਉਣੇ ਹੈਗੇ ਪੈਸੇ ਤੁਸੀਂ
ਭਾਜੀ ਹੋਲਸੇਲ ਦਾ ਮਤਲਬ ਹੋਲਸੇਲ।
ਨਹੀਂ, ਮਜ਼ਾਕ ਥੋੜੀ ਹੈ। ਸਾਢੇ ਤਿੰਨ ਸੌ ਦਾ ਇਹ, ਸਾਢੇ ਤਿੰਨ ਸੌ ਦਾ
ਭਾਜੀ ਮਜ਼ਾਕ ਥੋੜੀ, ਤੁਸੀਂ ਕੀ ਕਿਹਾ ਸੀ ਵੀ ਬਾਬਾ ਭੱਜ ਗਿਆ, ਬਾਬਾ ਮਰ ਗਿਆ। ਮੈਂ ਕੀ ਕਿਹਾ ਵੀ ਜਿਹੜੇ ਬੋਲਦੇ ਆਪਾਂ ਉਹਨਾਂ ਨੂੰ ਗੁੱਥੀ ਚ ਗਾਇਆ ਕਰਕੇ ਭੇਜ ਦੇਣਾ। ਆਹ ਗੁੱਥੀ ਪੈਕ ਹੋ ਗਈ ਭਾਜੀ, ਸਾਢੇ ਤਿੰਨ ਸੌ ਭੈਣਾਂ ਦੀ ਕਰਤਾ,
ਜਿਹੜਾ ਬਾਜ਼ਾਰ ਦੇ ਵਿੱਚ ਸਾਢੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਮਿਲਦਾ, ਇੱਥੇ ਢਾਈ ਸੌ ਰੁਪਏ ਦਾ ਕਰਤਾ। ਇੱਕ ਹਜ਼ਾਰ ਦੇ ਚਾਰ ਕੁੜਤੇ ਪਜਾਮੇ,
ਹਜ਼ਾਰ ਦੇ ਚਾਰ ਕਰਤੇ ਭਾਜੀ, ਨਾ ਪੰਜ ਹਜ਼ਾਰ ਨਾ ਛੇ ਹਜ਼ਾਰ, ਭੈਣਾਂ ਭਰਾਵਾਂ ਨੂੰ ਮਿਲਣ ਜਾ ਰਿਹਾ ਭਾਜੀ ਦੋ ਦੋ ਹਜ਼ਾਰ ਰੁਪਏ ਨੂੰ।
ਪੰਜ ਪੰਜ ਹਜ਼ਾਰ ਵਾਲੇ ਸੂਟ ਤੁਹਾਨੂੰ ਦੋ ਦੋ ਹਜ਼ਾਰ ਦੇ ਰਹੇ ਆ। ਆ ਜਾਓ।
ਆਹ ਦੇਖੋ ਭਾਜੀ ਸਲਵਾਰ ਦੇ ਪੌਂਚੇ ਦੇ, ਆਹ ਲੋ ਜਾਫਾ ਹੈਂਡ ਵਰਕ ਦੇ ਨਾਲ, ਆਹ ਲੋ ਚੁੰਨੀ ਨਾਲ ਚਨਾਉਣ ਦੀ, ਉਹ ਵੀ ਪੂਰਾ ਪੰਜਾਬੀ ਸਟਾਈਲ, ਨਾ ਪੈਂਤੀ ਸੌ ਨਾ ਚਾਰ ਹਜ਼ਾਰ, ਪੰਦਰਾਂ ਸੌ ਰੁਪਏ ਦਾ ਸੂਟ।
ਹੂੰ ਪੂਰਾ ਪੰਜਾਬੀ ਸਟਾਈਲ।
ਪੂਰੇ ਪੰਜਾਬ ਦਾ ਓਪਨ ਚੈਲੰਜ ਕਰ ਰਹੇ ਆ, ਪੰਜ ਦਿਨ ਦੀ ਸੇਲ ਹੈ, ਵੱਡਾ ਫਾਇਦਾ ਕਰਤਾ ਆ।
ਆ ਲਓ, ਕਿਸੇ ਦਾ ਨਵਾਂ ਕੰਮ ਕਰਾਇਆ ਸ਼ੁਰੂ ਅੱਜ ਤੱਕ?
ਬਹੁਤ ਬੰਦਿਆਂ ਦਾ ਕੰਮ ਸ਼ੁਰੂ ਕਰਾਇਆ, ਰੁਪਈਏ ਦਾ ਘਾਟਾ ਨਹੀਂ ਪੈਣ ਦਿੰਦੇ।
ਹੋਰ ਪਤਾ ਤੁਸੀਂ ਕੀ ਕਹਿਣਾ ਵੀ ਚਾਰ ਪੰਜ ਲੱਖ ਰੁਪਏ ਲਿਆਓ ਤੇ ਨਵਾਂ ਕੰਮ ਸ਼ੁਰੂ ਕਰੋ, ਇੰਨੇ ਪੈਸੇ ਹੈ ਨਹੀਂ ਲੋਕਾਂ ਕੋਲ।
ਭਾਜੀ ਮੇਰੀ ਗਰੰਟੀ ਆ, ਗਰੰਟੀ, ਦਸ ਹਜ਼ਾਰ ਰੁਪਏ ਨਾਲ ਕੰਮ ਸ਼ੁਰੂ ਕਰਾ ਕੇ ਦਿੰਦਾ ਮੈਂ।
ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਵਪਾਰੀ ਕਹਿੰਦੇ ਸੀ ਬਾਬਾ ਭੱਜ ਗਿਆ, ਕਹਿੰਦੇ ਦੋ ਹਜ਼ਾਰ ਚੌਵੀ ਤੋਂ ਬਾਅਦ ਪੱਚੀ 'ਚ ਨਹੀਂ ਮਿਲਣਾ, ਬਾਬੇ ਦੀ ਹੱਟੀ ਬੰਦ ਹੋ ਜਾਣੀ ਆ, ਬਾਬਾ ਲੱਭਣਾ ਨਹੀਂ। ਆਪਾਂ ਜਨਵਰੀ ਵੀ ਦੇਖੀ, ਫਰਵਰੀ ਦੇਖੀ, ਇਕੱਤੀ ਮਾਰਚ ਵੀ ਦੇਖ ਲਈ, ਪਰ ਅੱਜ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਆਹ ਦੇਖੋ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਨਾ ਬਾਬਾ ਭੱਜਾ, ਨਾ ਬਾਬੇ ਦੀ ਹੱਟੀ ਬੰਦ ਹੋਈ। ਕਹਿੰਦੇ ਖੁੱਤੀ ਪਾ ਦਿਆਂਗੇ, ਘੜੇ ਦੇ ਕੋਲੋਂ ਚੱਕ ਦਿਆਂਗੇ। ਸਾਰੇ ਲੁਧਿਆਣੇ ਨੇ ਰੌਲਾ ਇਹ ਪਾਤਾ ਵੀ ਬਾਬਾ ਨਹੀਂ ਲੱਭਣਾ ਦੋ ਹਜ਼ਾਰ ਪੱਚੀ, ਤੁਸੀਂ
ਉਹ ਭਾਜੀ ਆਪਾਂ ਸਭ ਨੂੰ ਕਿੱਥੇ ਛੱਡ ਕੇ ਆਣਾ ਆ? ਗੁੱਥੀ 'ਚ। ਕਿੱਥੇ?
ਗੁੱਥੀ ਛੱਡਣਾ।
ਗੁੱਥੀ ਛੱਡ ਕੇ ਆਣਾ। ਜਿਹੜੇ ਕਹਿੰਦੇ ਨਾ ਬਾਬਾ ਭੱਜ ਗਿਆ, ਬਾਬਾ ਮਰ ਗਿਆ, ਐਦਾਂ ਹੀ ਪੈਕ ਕਰਕੇ ਭੇਜਣੇ ਸਾਰੇ, ਟੈਨਸ਼ਨ ਨਹੀਂ ਲੈਣੀ ਭਾਜੀ, ਬਸ ਪਿਆਰ ਕਰਦੇ ਆ।
ਨਹੀਂ, ਰੌਲਾ ਹੈ ਤੁਹਾਡੇ ਨਾਲ ਹੀ ਕਿਉਂ ਆ?
ਫਿਰ ਆਪਾਂ ਵੀ ਅੱਜ ਤੁਹਾਨੂੰ ਕੀ ਦੱਸ ਰਹੇ ਆ ਵੀ ਆਪਾਂ ਗੁੱਥੀ 'ਚ ਪੈਕ ਕਰਕੇ ਭੇਜਣੇ ਸਾਰੇ।
ਪੈਣਗੇ ਪਟਾਕੇ ਅੱਜ ਫੇ?
ਭਾਜੀ ਪਟਾਕੇ ਨਹੀਂ ਪੈਣਗੇ, ਅੱਜ ਚੈਲੰਜ ਆ ਪੂਰੇ ਪੰਜਾਬ ਦਾ।
ਹਾਂਜੀ ਹਾਂਜੀ
ਆਹ ਦੇਖ ਲਓ ਕੱਪੜਾ ਕੁਆਲਿਟੀ ਦੇ ਨਾਲ। ਆਹ ਲਓ, ਪਹਿਲਾਂ ਤਾਂ ਭਾਜੀ ਆਪਾਂ ਮੀਟਰ ਨਾਪ ਕੇ ਦਿਖਾਉਣੇ ਆ, ਇੱਕ ਮੀਟਰ ਆਹ ਚੱਕੋ, ਆਹ ਲਓ ਦੋ ਮੀਟਰ, ਤਿੰਨ ਮੀਟਰ ਭਾਜੀ, ਚਾਰ ਮੀਟਰ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ
ਫੇ ਪੰਜ ਮੀਟਰ ਹੀ ਹੁੰਦੇ, ਹੋਰ ਮੀਟਰ ਕਿੰਨੇ ਹੁੰਦੇ? ਰੌਲਾ ਕੀ ਉਹ ਦੱਸੋ।
ਪਝੱਤਰ ਰੁਪਏ ਦਾ ਸੂਟ।
ਦਿਮਾਗ ਠੀਕ ਆ ਤੁਹਾਡਾ?
ਮੇਰਾ ਠੀਕ ਹੈ
ਮੈਨੂੰ ਹੁਣ ਜ਼ਰੂਰ ਲੱਗਦਾ ਤੁਸੀਂ ਭੱਜ ਜਾਣਾ। ਪਚੱਤਰ ਰੁਪਏ ਦਾ ਸੂਟ ਦੇ ਰਹੇ ਹੋ, ਉਹ ਵੀ ਪੰਜ ਮੀਟਰ,
ਭਾਜੀ, ਇਹ ਕੱਪੜਾ ਪੰਜ ਮੀਟਰ ਪ੍ਰਿੰਟ ਸੂਟ ਦੇ ਰਿਹਾ ਆ, ਲੀਰਾਂ ਨਹੀਂ ਗੀਆਂ,
ਤੇ ਇਹਦੇ ਵਿੱਚ ਡਿਜ਼ਾਈਨ ਡਿਜ਼ੂਨ ਹੋਰ ਹੈਗੇ ਆ।
ਡਿਜ਼ਾਈਨ ਬਹੁਤ ਆ, ਪੂਰੇ ਪੰਜਾਬ ਦਾ ਓਪਨ ਚੈਲੰਜ ਕਰ ਰਿਹਾ। ਪੰਜ ਦਿਨ ਦੀ ਸੇਲ ਹੈ, ਵੱਡਾ ਫਾਇਦਾ ਕਰਤਾ ਆ
ਆ ਦੇਖੋ, ਜਿਹੜੇ ਬਾਜ਼ਾਰ 'ਚ ਤਿੰਨ ਚਾਰ ਸੌ ਦਾ ਸੂਟ ਆ, ਬਾਬੇ ਦੀ ਹੱਟੀ ਨੇ ਕਰਤਾ ਸਿਰਫ ਪਚੱਤਰ ਰੁਪਏ ਦਾ ਸੂਟ ਪੰਜ ਮੀਟਰ।
ਭਾਜੀ ਪਝੱਤਰ ਰੁਪਏ ਦਾ। ਆਹ ਚੱਕੋ ਪ੍ਰਿੰਟ, ਤੁਸੀਂ ਕਿੰਨੇ ਲੈਣੇ ਆ? ਪੰਜ ਮੀਟਰ ਨਾਪ ਕੇ ਲੈ ਜਾਓ। ਆ ਲਓ ਪੰਜ ਮੀਟਰ ਨਾਪ ਕੇ ਲੈ ਜਾਓ, ਪਝੱਤਰ ਰੁਪਏ ਪੰਜ ਮੀਟਰ। ਆ ਵੀ ਪੰਜ ਮੀਟਰ ਲਓ
ਦੇਖੋ, ਚਾਹੇ ਇਹ ਸੂਟ ਬਣਾ ਲਓ, ਚਾਹੇ ਤੁਸੀਂ ਫਰੋਕਾਂ ਬਣਾ ਲਓ, ਚਾਹੇ ਨਾਈਟ ਸੂਟ ਬਣਾ ਲਓ, ਪਚੱਤਰ ਰੁਪਏ ਦਾ ਸੂਟ ਪੰਜ ਮੀਟਰ, ਬਾਬੇ ਦੀ ਹੱਟੀ ਜਮਸ਼ੇਰ ਖਾਸ।
ਭਾਜੀ, ਪਝੱਤਰ ਰੁਪਏ 'ਚ ਵੀ ਚੈਲੰਜ ਆ। ਜੇ ਕੱਪੜਾ ਨਾ ਵਿਕਿਆ, ਤੁਸੀਂ ਪੈਸੇ ਨਾ ਕਮਾਏ, ਕੱਪੜਾ ਵਾਪਸ ਕਰ ਜਾਣਾ, ਨਵਾਂ ਲੈ ਜਾਣਾ।
ਤੁਸੀਂ ਕਰਦੇ ਕੀ ਪਏ ਹੋ?
ਅਸੀਂ ਕੱਪੜਾ ਵੇਚਦੇ ਆ।
ਦੁਕਾਨਦਾਰ ਦਾ ਕਹਿੰਦਾ ਇੱਕ ਘੰਟੇ ਬਾਅਦ ਵੀ ਕੱਪੜਾ ਵਾਪਸ ਨਹੀਂ ਹੋਣਾ।
ਮੈਂ ਕਿਹਾ ਭਾਜੀ ਆਪਾਂ ਕੱਪੜਾ ਵੇਚਦੇ ਆ, ਪਰ ਭੈਣਾਂ ਭਰਾਵਾਂ ਦਾ ਫਾਇਦਾ ਕਰਨ ਲਈ ਵੇਚਦੇ ਆ।
ਕਿਸੇ ਦਾ ਨਵਾਂ ਕੰਮ ਕਰਾਇਆ ਸ਼ੁਰੂ ਅੱਜ ਤੱਕ?
ਬਹੁਤ ਬੰਦਿਆਂ ਦਾ ਕੰਮ ਸ਼ੁਰੂ ਕਰਾਇਆ, ਰੁਪਈਏ ਦਾ ਘਾਟਾ ਨਹੀਂ ਪੈਣ ਦਿੰਦੇ
ਹੋਰ ਪਤਾ ਤੁਸੀਂ ਕੀ ਕਹਿਣਾ ਵੀ ਚਾਰ ਪੰਜ ਲੱਖ ਰੁਪਏ ਲਿਆਓ ਤੇ ਨਵਾਂ ਕੰਮ ਸ਼ੁਰੂ ਕਰੋ। ਇੰਨੇ ਪੈਸੇ ਹੈ ਨਹੀਂ ਲੋਕਾਂ ਕੋਲ।
ਭਾਜੀ। ਮੇਰੀ ਗਰੰਟੀ ਆ, ਗਰੰਟੀ, ਦਸ ਹਜ਼ਾਰ ਰੁਪਏ ਨਾਲ ਕੰਮ ਸ਼ੁਰੂ ਕਰਾ ਕੇ ਦੇਣਾ ਮੈਂ।
ਦਸ ਹਜ਼ਾਰ ਰੁਪਏ ਦਾ ਕੱਪੜੇ ਦਾ ਨਵਾਂ ਕੰਮ ਸ਼ੁਰੂ,
ਬਿਲਕੁਲ, ਉਹ 'ਚ ਵੀ ਬੰਦਾ ਪੱਚੀ ਤੋਂ ਤੀਹ ਹਜ਼ਾਰ ਕਮਾਊਗਾ।
ਉਹ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਹੁਣ ਸੈੱਟ ਬਾਏ ਸੈੱਟ ਤੁਸੀਂ ਮਾਲ ਦੇਣਾ ਲੋਕਾਂ ਕੋਲ, ਤਾਂ ਚਾਰ ਸੈੱਟ ਬਣਨੇ ਤਾਂ।
ਹੁਣ ਮੈਂ ਤੁਹਾਨੂੰ ਤਰੀਕਾ ਦੱਸ ਦੇਣਾ। ਦੇਖੋ ਸੈੱਟ ਹੈ ਨਾ, ਦੁਕਾਨਦਾਰ ਨੇ ਸੈੱਟ ਦੇਣਾ ਆ, ਨਾ ਵਿਕਿਆ ਨੇ ਤੁਹਾਨੂੰ ਦੇਤਾ, ਨਾ ਵਿਕਿਆ ਨੇ ਵਾਪਸ ਨਹੀਂ ਲੈਣਾ। ਪਰ ਅਸੀਂ ਇਹ ਸੂਟ ਨਾ ਵਿਕਿਆ ਉਹ ਡੇਢ ਸਾਲ 'ਚ ਵੀ ਵਾਪਸੀ ਲਾਂਗੇ।
ਹੂੰ
ਕਿੰਨੇ 'ਚ?
ਹੂੰ ਡੇਢ ਸਾਲ ਚ।
ਤੇ ਆਹ ਕੱਲਾ ਸੂਟ ਲੈ ਜਾਓ।
ਹਾਂਜੀ
ਕਿੱਦਾਂ? ਆਹ ਕੱਲਾ ਸੂਟ ਲੈ ਗਏ, ਇਹ 'ਚ ਡਿਜ਼ਾਈਨ ਆਪਣੀ ਮਨਪਸੰਦ ਦਾ ਲੈ ਜਾਓ, ਇਹ 'ਚ ਦੂਜਾ ਡਿਜ਼ਾਈਨ ਲੈ ਜਾਓ, ਪੈਕ ਮੁੱਠੇ ਲੈਣ ਦੀ ਲੋੜ ਨਹੀਂ। ਬਾਜ਼ਾਰ 'ਚ ਢਾਈ ਸੌ ਰੁਪਏ ਦਾ ਸੂਟ ਹੈ ਤੇ ਤੁਸੀਂ ਹੁਣ ਢਾਈ ਸੌ ਰੁਪਏ ਦਾ ਖਰੀਦਣ ਦੀ ਜਗ੍ਹਾ ਤੇ ਢਾਈ ਸੌ ਦਾ ਵੇਚਣਾ ਸ਼ੁਰੂ ਕਰ ਦਿਓ।
ਹਾਂਜੀ।
ਉਹ ਬਾਬੇ ਦੀ ਹੱਟੀ ਵੱਡੇ ਧਮਾਕੇ ਕਰਨ ਜਾ ਰਹੀ ਹੈ, ਨੌ ਸੌ ਰੁਪਏ ਦੇ ਛੇ ਕਰਤੇ ਜੇ,
ਮਤਲਬ ਇੱਕ ਸੌ ਕਿੰਨੇ ਦਾ ਪੈ ਗਿਆ ਸੂਟ ਇਹ?
ਡੇਢ ਸੌ ਰੁਪਏ ਸੂਟ ਕਰਤਾ ਜੇ।
ਡੇਢ ਸੌ ਰੁਪਏ ਦਾ ਸੂਟ ਇਹ।
ਬਿਲਕੁਲ ਭਾਜੀ।
ਲਓ ਆਹ ਦੇਖੋ ਜੀ, ਇੱਕ ਬਹੁਤ ਵੱਡਾ ਧਮਾਕਾ ਲਾਤਾ ਬਾਬੇ ਦੀ ਹੱਟੀ ਤੇ। ਆਓ, ਦਸ ਹਜ਼ਾਰ ਨਾਲ ਨਵਾਂ ਕੰਮ ਸ਼ੁਰੂ ਕਰ ਲਓ, ਕੱਪੜਾ ਲੈ ਜਾਓ। ਜੇ ਡੇਢ ਸਾਲ ਤੱਕ ਵੀ ਕੱਪੜਾ ਤੁਹਾਡਾ ਨਹੀਂ ਵਿਕਿਆ, ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ। ਇੱਥੋਂ ਤੱਕ ਦੀ ਗਾਰੰਟੀ, ਇੱਕ ਰੁਪਏ ਦਾ ਘਾਟਾ ਨਹੀਂ ਤੁਹਾਡਾ,
ਭਾਜੀ ਇੱਧਰ ਦੇਖੋ ਨਾ, ਇੱਧਰ ਦਸ ਹਜ਼ਾਰ ਦਾ ਕੰਮ ਕਿੱਦਾਂ ਸਟਾਰਟ ਹੋਣਾ। ਸੂਟ ਬਾਜ਼ਾਰ 'ਚ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਵਿਕ ਰਿਹਾ।
ਬਿਲਕੁਲ ਮਿਲਦਾ।
ਤੁਸੀਂ ਸੈੱਟ ਨਹੀਂ ਲੈਣਾ, ਕੱਲਾ ਕੱਲਾ ਸੂਟ ਲੈਣਾ, ਕੈਮਰਿਕ ਦਾ ਸੂਟ ਚੁੰਨੀ ਨਾਲ ਸ਼ਿਫੋਨ ਦੀ, ਉਹ ਵੀ ਬਟਰ ਦੇ ਉੱਪਰ।
ਹਾਂਜੀ
ਰੰਗ ਦਾਂਗੇ ਚਾਰ, ਭਾਵੇਂ ਇੱਕ ਲਓ ਭਾਵੇਂ ਦੋ ਲਓ, ਤੁਹਾਡੀ ਮਰਜ਼ੀ। ਡਿਜ਼ਾਈਨ ਅਸੀਂ ਪੰਜਾਹ ਲਾਂਗੇ, ਪਰ ਸੂਟ ਹਜ਼ਾਰ ਦੇ ਪੰਜ।
ਹਾਂ, ਮਤਲਬ ਦੋ ਸੌ ਰੁਪਏ ਦਾ ਸੂਟ।
ਦੋ ਸੌ ਦਾ ਸੂਟ ਭਾਜੀ, ਦਸ ਹਜ਼ਾਰ ਚ ਕਿੰਨੇ ਸੂਟ ਆਏ ਨੇ ਤੇ ਕਿੰਨਾ ਵੇਚ ਲੈਣੇ ਆ, ਤੇ ਜਿਹੜੇ ਨਹੀਂ ਵਿਕੇ ਪਤਾ ਆ ਲੋ
ਉਹ ਤੁਸੀਂ ਵਪਾਰੀਆਂ ਨਾਲ ਖੁੰਦ ਕੱਢ ਰਹੇ ਹੋ ਜਿਹੜੇ ਕਹਿੰਦੇ ਬਾਬਾ ਭੱਜਣਾ, ਮੈਨੂੰ ਲੱਗਦਾ ਤੁਸੀਂ ਉਹਨਾਂ ਨੂੰ ਭਜਾਉਣਾ, ਉਹਨਾਂ ਕੋਲ ਤਾਂ ਕਿਸੇ ਨੇ ਜਾਣਾ ਹੀ ਨਹੀਂ। ਉਹ ਸੈੱਟ ਬਾਏ ਸੈੱਟ ਦੇ ਰਹੇ ਆ, ਇਦੋਂ ਮਹਿੰਗਾ ਕੱਪੜਾ ਵੇਚੀ ਜਾਂਦੇ, ਤੁਸੀਂ ਉਦੋਂ ਵੀ ਸਸਤਾ ਕਰਤਾ।
ਭਾਜੀ। ਆਪਾਂ ਮਿੱਲਾਂ ਤੋਂ ਡਾਇਰੈਕਟ ਲੈਣੇ ਆ। ਆ ਲੋ, ਵੱਡੀ ਆਫਰ ਇੱਕ ਹੋਰ ਦਿਖਾ ਦਿੰਦੇ ਆ, ਜਿਹੜਾ ਬਾਜ਼ਾਰ 'ਚ ਕੋਟਨ ਦਾ ਸੂਟ ਦੁਪੱਟਾ।
ਹਾਂਜੀ
ਆਹ ਦੇਖੋ ਸੂਟ ਆਲ ਓਵਰ, ਆ ਲੋ ਦੁਪੱਟਾ ਨਾਲ ਪਿਓਰ ਮਲ ਦਾ। ਬਾਜ਼ਾਰ 'ਚ ਕਿੰਨੇ ਦਾ? ਢਾਈ ਸੌ ਤਿੰਨ ਸੌ ਰੁਪਈਏ ਦਾ।
ਹੂੰ
ਆ ਲੋ ਭਾਜੀ, ਰੰਗ ਵੀ ਦਾਂਗੇ, ਡਿਜ਼ਾਈਨ ਵੀ ਦਾਂਗੇ, ਠੀਕ ਹੈ ਜੀ, ਵੱਡਾ ਫਾਇਦਾ ਵੀ ਦਾਂਗੇ, ਨਾ ਵਿਕਿਆ ਵਾਪਸੀ ਵੀ ਲਾਂਗੇ।
ਜੀ,
ਇੱਕ ਸੌ ਅੱਸੀ ਰੁਪਏ ਦਾ ਸੂਟ,
ਇੱਕ ਸੌ ਅੱਸੀ ਰੁਪਏ ਦਾ ਸੂਟ ਇਹ।
ਇੱਕ ਸੌ ਅੱਸੀ ਰੁਪਏ ਦਾ ਸੂਟ, ਇੱਕ ਰੁਪਏ ਦਾ ਵੀ ਘਾਟਾ ਨਹੀਂ, ਨਾ ਵਿਕਿਆ ਵਾਪਸੀ।
ਦੇਖੋ ਲੁਧਿਆਣੇ ਚਲ ਜਾਓ, ਅੰਬਾਲੇ ਚਲ ਜਾਓ, ਭਾਵੇਂ ਚਲ ਜਾਓ ਅਬੋਹਰ, ਸਾਢੇ ਤਿੰਨ ਸੌ ਰੁਪਏ ਦਾ ਸੂਟ ਵੱਡੇ ਵੱਡੇ ਹੋਲਸੇਲਰ ਦੇ ਰਹੇ ਆ, ਇੱਥੇ ਦੇ ਰਹੇ ਇੱਕ ਸੌ ਅੱਸੀ ਦਾ ਸੂਟ। ਫਿਰ ਸ਼ਰਤ ਕੋਈ ਨਹੀਂ, ਭਾਵੇਂ ਇੱਕ ਲੈ ਜਾਓ ਭਾਵੇਂ ਦੋ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, ਲੈ ਜਾਓ ਬਾਬੇ ਦੀ ਹੱਟੀ ਤੋਂ।
ਭਾਜੀ ਆ ਪ੍ਰਿੰਟਡ ਸੂਟ, ਪ੍ਰਿੰਟਡ ਸਲਵਾਰ ਨਾਲ, ਓਰੀਜਨਲ ਕੋਟਨ ਕੈਮਰਿਕ ਦਾ, ਰੰਗ ਦੀ ਗਰੰਟੀ ਪੰਜ ਦਿਨ ਵਿੱਚ ਸੇਲ ਚੱਲਦੀ ਰਹਿੰਦੀ ਹੈ ਭਾਜੀ, ਹਰ ਵਾਰੀ ਨਵੀਂ ਸੇਲ ਆ।
ਹਾਂਜੀ, ਇਹ ਦੇਣੇ ਕਿੰਨੇ ਦੇ ਨੇ ਵੀ ਦੱਸ ਦਿਓ। ਅੱਛਾ, ਪੰਜ ਦਿਨ ਦੀ ਆਫਰ ਆ।
ਆਹ ਦੇਖ ਲਓ ਪ੍ਰਿੰਟਡ ਦੁਪੱਟਾ, ਠੀਕ ਹੈ ਜੀ।
ਹੂੰ
ਇਹ ਚ ਰੰਗ ਡਿਜ਼ਾਈਨ ਬੜੇ ਜ਼ਬਰਦਸਤ ਨੇ। ਆਹ ਲਓ, ਚਾਰ ਕਲਰ ਦਾ ਚਾਰਟ ਹੈ, ਪੂਰੇ ਪੰਜਾਬ ਦੀ ਗਰੰਟੀ ਨਾਲ ਕਹਿ ਰਹੇ ਆ ਭਾਜੀ, ਜਿੱਥੇ ਮਰਜ਼ੀ ਟਰਾਈ ਕਰ ਲੈਣਾ, ਕੱਪੜਾ ਨਾ ਵਿਕਿਆ ਵਾਪਸੀ ਹੈ। ਤੇ ਚਾਰ ਦਿਨ ਵੱਡਾ ਧਮਾਕਾ, ਪੰਜ ਦਿਨ। ਆਹ ਲਓ, ਇੱਕ ਇੱਕ ਡਿਜ਼ਾਈਨ ਤੁਹਾਡੇ ਅੱਗੇ ਰੱਖ ਰਿਹਾ, ਕਲਰ ਚਾਰਟ ਹੈ, ਆਪਣੀ ਪਸੰਦ ਦਾ ਡਿਜ਼ਾਈਨ ਲਓ, ਆਪਣੀ ਪਸੰਦ ਦਾ। ਕੱਲਾ ਸੂਟ ਕੋਰੀਅਰ ਵੀ ਜੇ, ਕੱਲਾ ਸੂਟ ਕੋਰੀਅਰ ਕਰ ਦਾਂਗੇ, ਪੂਰੇ ਪੰਜਾਬ ਦੀ ਗਰੰਟੀ ਹੈ।
ਅੱਛਾ, ਕੋਰੀਅਰ ਵੀ ਕਰ ਦਿੰਦੇ ਹੋ।
ਲਓ, ਹਜ਼ਾਰ ਦੇ ਚਾਰ ਕਰਤੇ ਜੇ।
ਦੇਖੋ ਜੀ, ਅੱਠ ਮਾਰਚ ਤੱਕ ਸੇਲ ਲਾਤੀ, ਪੰਜ ਦਿਨ ਦੀ ਸੇਲ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਆ ਜਾਓ, ਲੈ ਜਾਓ ਫ੍ਰੀ ਦੇ ਭਾਅ ਕੱਪੜਾ। ਦੇਖੋ ਇੱਥੇ ਇਦਾਂ ਦੀ ਸ਼ਰਤ ਵੀ ਹੈ ਨਹੀਂ ਵੀ ਤੁਸੀਂ ਆਨਲਾਈਨ ਕੱਪੜਾ ਮੰਗਾਉਣਾ, ਕੋਈ ਦਸ ਹਜ਼ਾਰ ਰੁਪਏ ਦੀ ਸ਼ਰਤ ਨਹੀਂ ਵੀ ਦਸ ਹਜ਼ਾਰ ਦਾ ਮੰਗਾਉਂਗੇ ਤਾਂ ਭੇਜਣਾ। ਭਾਵੇਂ ਇੱਕ ਸੂਟ ਮੰਗਾ ਲਓ, ਉਹ ਵੀ ਅਸੀਂ ਆਨਲਾਈਨ ਤੁਹਾਨੂੰ ਕੋਰੀਅਰ ਕਰ ਦਿਆਂਗੇ। ਜੇ ਤੁਸੀਂ ਕੱਪੜਾ ਵੇਚਣ ਲਈ ਲੈਣਾ, ਡੇਢ ਸਾਲ ਤੱਕ ਵਾਪਸੀ ਦੀ ਗਾਰੰਟੀ।
ਆਹ ਦੇਖੋ ਭਾਜੀ, ਹਜ਼ਾਰ ਦੇ ਚਾਰ ਭਾਜੀ।
ਦੇਖੋ ਢਾਈ ਸੌ ਰੁਪਏ ਦਾ ਸੂਟ ਕਰਤਾ, ਤੁਸੀਂ ਆਪਣੇ ਪਾਉਣ ਲਈ ਲੈਣਾ, ਦੇਣ ਲੈਣ ਲਈ ਲੈਣਾ। ਗਰਮੀਆਂ ਦੇ ਵਿੱਚ ਤਾਂ ਦੇਖੋ ਬੜੇ ਸੋਹਣੇ ਸ਼ਗੂਫੇ ਆ, ਢਾਈ ਸੌ ਰੁਪਏ ਦਾ ਸੂਟ ਨਹੀਂ ਮਿਲਣਾ ਬਾਜ਼ਾਰ 'ਚ ਛੇ ਸੌ ਰੁਪਏ ਦਾ, ਬਾਬੇ ਦੀ ਹੱਟੀ ਤੇ ਢਾਈ ਸੌ ਦਾ ਸੂਟ,
ਭਾਜੀ ਆਹ ਦੇਖੋ ਪਿਓਰ ਕੋਟਨ ਦਾ ਸੂਟ, ਜਿਹੜਾ ਬਾਜ਼ਾਰ 'ਚ ਚੁੰਨੀ ਪਿਓਰ ਨਾਲ ਪੰਜ ਸੌ ਰੁਪਏ ਦਾ। ਆਹ ਲਓ, ਬਾਬੇ ਦੀ ਹੱਟੀ ਦੇ ਇੱਕ ਨਾਲ ਇੱਕ ਫ੍ਰੀ, ਸੱਤ ਸੌ ਦੇ ਦੋ,
ਮਤਲਬ ਸਾਢੇ ਤਿੰਨ ਸੌ ਦਾ ਸੂਟ ਕਰਤਾ।
ਸਾਢੇ ਤਿੰਨ ਸੌ ਦਾ ਸੂਟ ਕਰਤਾ। ਉਹਦੇ 'ਚ ਵੀ ਵੇਚਣਾ ਇਹਨਾਂ ਨੂੰ ਵੱਡਾ ਫਾਇਦਾ, ਜੇ ਨਾ ਵਿਕਿਆ ਵਾਪਸੀ।
ਆ ਲਓ
ਦਸ ਹਜ਼ਾਰ ਰੁਪਏ ਨਾਲ ਕੰਮ ਸਟਾਰਟ ਕਰ ਲਓ। ਆਪਾਂ ਇੱਕੋ ਹੀ ਵੱਡਾ ਫਾਇਦਾ ਲੈ ਕੇ ਆਏ ਆ ਵੀ ਜਿਹਨੇ ਕਰ ਲਿਆ ਉਹਨੇ ਕਮਾ ਲੈਣੇ ਆ, ਬਾਕੀਆਂ ਨੇ ਬਹਿ ਜਾਣਾ।
ਦੇਖੋ ਬਾਜ਼ਾਰ 'ਚ ਸੱਤ ਸੌ ਦਾ ਇੱਕ, ਸੱਤ ਸੌ ਦੇ ਦੋ, ਲੈ ਜਾਓ ਫ੍ਰੀ ਦੇ ਭਾਅ ਕੱਪੜਾ। ਦਸ ਹਜ਼ਾਰ ਰੁਪਈਆ ਸਿਰਫ ਲਿਆਓ। ਜੇ ਤੁਸੀਂ ਉਦੋਂ ਉੱਪਰ ਲਿਆਉਣਾ ਤੁਹਾਡੀ ਮਰਜ਼ੀ, ਦਸ ਹਜ਼ਾਰ ਰੁਪਈਆ ਲਾ ਕੇ ਕੰਮ ਸ਼ੁਰੂ ਕਰ ਲਓ। ਮਿਹਨਤ ਤੁਸੀਂ ਆ, ਮਹੀਨੇ ਦਾ ਤੀਹ ਪੈਂਤੀ ਹਜ਼ਾਰ ਕਮਾਓ।
ਆ ਜਿੰਨੇ ਡਿਜ਼ਾਈਨ ਭਾਜੀ ਮੈਂ ਤੁਹਾਨੂੰ ਦਿਖਾ ਰਿਹਾ ਨਾ, ਤੁਹਾਡੀ ਵੈਰਾਈਟੀ ਦਸ ਹਜ਼ਾਰ 'ਚ ਕਿੱਦਾਂ ਬਣ ਜਾਣੀ ਆ। ਹਰ ਡਿਜ਼ਾਈਨ ਦਾ ਕੱਲਾ ਕੱਲਾ ਸੂਟ ਲੈ ਜਾਓ।
ਹਾਂਜੀ, ਸਿੰਗਲ ਸਿੰਗਲ ਲੈ ਜਾਓ।
ਕਿੱਦਾਂ ਜੀ? ਦਸ ਹਜ਼ਾਰ 'ਚ ਲਿਫਾਫਾ ਭਰ ਕੇ ਕੱਪੜਾ ਲੈ ਜਾਓ, ਜਿਹੜਾ ਵਿਕ ਜੇ ਤੁਹਾਡਾ, ਜਿਹੜਾ ਨਾ ਵਿਕੇ ਸਾਡਾ, ਟੈਨਸ਼ਨ ਕੋਈ ਨਹੀਂ।
ਮਤਲਬ ਤੁਹਾਡਾ ਇੱਕ ਰੁਪਈਏ ਦਾ ਵੀ ਨੁਕਸਾਨ ਹੈ ਨਹੀਂ। ਹੋਰ ਕਿਤੇ ਜਾਂਦੇ ਹੋ ਤਾਂ ਵਾਪਸੀ ਵੂਪਸੀ ਨਹੀਂ ਕੋਈ ਲੈਂਦਾ, ਜਿਹੜਾ ਵਿਕ ਗਿਆ ਠੀਕ ਹੈ, ਜਿਹੜੇ ਨਹੀਂ ਵਿਕੇ ਤੁਹਾਡੇ ਪੱਲੇ ਪੈ ਜਾਂਦੇ ਆ, ਪਰ ਇੱਥੇ ਇਦਾਂ ਦੀ ਕੋਈ ਗੱਲ ਨਹੀਂ।
ਆਹ ਦੇਖੋ ਭਾਜੀ, ਪ੍ਰਿੰਟਡ ਸਲਵਾਰ ਦੇ ਨਾਲ ਕਢਾਈ ਕੀਤਾ ਸੂਟ ਸਾਢੇ ਪੰਜ ਸੌ ਰੁਪਏ ਵਾਲਾ।
ਆਪਾਂ ਕਢਾਈ ਦੇ ਨਾਲ ਵੱਡੀ ਆਫਰ 'ਚ ਵੱਡਾ ਧਮਾਕਾ, ਪਿਓਰ ਮਲਮਲ ਦਾ ਦੁਪੱਟਾ, ਰੰਗ ਦੀ ਗਰੰਟੀ।
ਹਾਂਜੀ।
ਤੇ ਭਾਜੀ ਡਿਜ਼ਾਈਨ ਵੀ ਦਾਂਗੇ, ਫਿਰ ਮਰਜ਼ੀ ਵੀ ਤੁਹਾਡੀ, ਜਿਹੜਾ ਮਰਜ਼ੀ ਲਓ। ਕੱਲਾ ਸੂਟ ਕੋਰੀਅਰ, ਨਾ ਵਿਕਿਆ ਵਾਪਸੀ, ਵਾਪਸੀ ਡੇਢ ਸਾਲ ਦੀ। ਤੇ ਭਾਜੀ ਸੱਤ ਸੌ ਦੇ ਦੋ ਕਰਤੇ ਜੇ।
ਦੇਖੋ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਇਹ ਤਿੰਨ ਦਿਨ ਤਾਂ ਵੱਡੇ ਫਾਇਦੇ ਹੋਣੇ ਆ। ਇੱਥੇ ਲੋਕਾਂ ਨੇ ਬਹੁਤ ਦੂਰੋਂ ਦੂਰੋਂ ਆਉਣਾ। ਜਿਹੜਾ ਪਹਿਲਾਂ ਆ ਗਿਆ ਉਹਦੇ ਵੱਡੇ ਫਾਇਦੇ ਆ। ਵਾਪਸੀ ਦੀ ਗਾਰੰਟੀ ਹੈ। ਇੰਡੀਆ ਦੀ ਪਹਿਲੀ ਦੁਕਾਨ ਆ ਜਿੱਥੇ ਕੱਪੜਾ ਵੀ ਕੌਡੀਆਂ ਦੇ ਭਾਅ, ਡੇਢ ਸਾਲ ਤੱਕ ਵਾਪਸੀ ਦੀ ਵੀ ਗਾਰੰਟੀ, ਇੱਕ ਰੁਪਏ ਦਾ ਤੁਹਾਡਾ ਨੁਕਸਾਨ ਵੀ ਹੈ ਨਹੀਂ।
ਭਾਜੀ ਇੱਕ ਗੱਲ ਹੋਰ ਦੱਸਦੀ ਹੈ, ਆ ਲੋ ਕੈਮਰਿਕ ਦਾ ਸੂਟ ਜਿਹੜਾ ਵੱਡਾ ਧਮਾਕਾ ਗਰਮੀਆਂ ਦੀ, ਕਹਿੰਦੇ ਨਾ ਆਨ ਬਾਨ ਸ਼ਾਨ, ਦੁਪੱਟਾ ਪਿਓਰ ਦਾ ਹੋਣਾ ਚਾਹੀਦਾ।
ਹਾਂਜੀ।
ਤੇ ਬਾਜ਼ਾਰ 'ਚ ਕਿੰਨੇ ਦਾ ਮਿਲਦਾ ਆ? ਸਾਢੇ ਛੇ ਸੌ, ਸੱਤ ਸੌ ਦਾ ਇੱਕ।
ਹੂੰ
ਆ ਲੋ ਡਿਜ਼ਾਈਨ ਵੀ ਲੋ, ਰੰਗ ਵੀ ਲੋ, ਇੱਕ ਤੋਂ ਇੱਕ ਪ੍ਰਿੰਟ ਵੀ ਲੋ, ਨਾ ਵਿਕਿਆ ਵਾਪਸ ਵੀ ਹੋ ਜੂ। ਤੇ ਭਾਜੀ ਸੂਟ ਕਰਤਾ ਜੇ ਤਿੰਨ ਸੌ ਪਚਾਨਵੇਂ ਰੁਪਏ ਦਾ, ਪੂਰੇ ਪੰਜਾਬ ਨੂੰ ਧਮਾਕਾ ਪਾਤਾ ਜੇ।
ਦੇਖੋ, ਚਾਹੇ ਕੁੜੀਆਂ ਚਿੜੀਆਂ ਵਾਲੇ ਸੂਟ ਲੈ ਜਾਓ, ਮਿਡਲ ਲੈ ਜਾਓ, ਚਾਹੇ ਲੈ ਜਾਓ ਬਜ਼ੁਰਗਾਂ ਲਈ, ਇਹਦੇ ਵਿੱਚ ਦੇਖੋ ਵੈਰਾਈਟੀਆਂ ਬਹੁਤ ਤੁਹਾਨੂੰ ਦੇਈ ਜਾਂਦੇ ਆ।
ਆਹ ਦੇਖੋ ਭਾਜੀ ਸੂਟ ਹੁਣ ਹੈਂਡ ਵਰਕ ਦੇ ਨਾਲ ਕੰਮ ਦੇਖੋ ਕੀਤਾ ਹੋਇਆ।
ਇਹਦਾ ਪਾਰਟੀ ਵੇਅਰ ਸੂਟ ਦਿਖਾ ਰਹੇ ਹੋ ਤੁਸੀਂ, ਬੜਾ ਸੋਹਣਾ ਸੂਟ ਹੈ ਇਹ ਤਾਂ।
ਭਾਜੀ ਪੂਰੇ ਪੰਜਾਬ 'ਚ ਇਹ ਸੂਟ ਅੱਠ ਸੌ ਦਾ, ਨੌ ਸੌ ਦਾ ਵਿਕ ਰਿਹਾ।
ਹਾਂਜੀ।
ਬਾਬੇ ਦੀ ਹੱਟੀ ਦੇ ਤਿੰਨ ਸੌ ਦੇ ਪੰਜਾਹ ਰੁਪਏ, ਸਾਢੇ ਤਿੰਨ ਸੌ ਦਾ ਸੂਟ।
ਹੂੰ ਸਾਢੇ ਤਿੰਨ ਸੌ ਦਾ ਸੂਟ ਹੈ ਵੀ।
ਤੇ ਚੁੰਨੀ ਦੇਖੋ ਭਾਜੀ, ਜਾਲ ਕੱਢੀ ਹੋਈ ਪ੍ਰੋਪਰ ਕਢਾਈ ਦੇ ਨਾਲ, ਤੇ ਕੰਮ ਭਾਜੀ ਹੈਂਡ ਵਰਕ ਦਾ ਕੀਤਾ ਹੋਇਆ, ਆਹ ਦੇਖ ਲਓ।
ਦੇਖੋ, ਪਾਰਟੀ ਵੇਅਰ ਸੂਟ ਆ ਜਿਹੜੇ ਬਾਜ਼ਾਰ 'ਚ ਅੱਠ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦਾ, ਇੱਥੇ ਤੁਹਾਨੂੰ ਦਵਾਂਗੇ ਸਾਢੇ ਤਿੰਨ ਸੌ ਦਾ ਸੂਟ। ਸਾਢੇ ਤਿੰਨ ਸੌ ਦਾ ਸੂਟ ਦਵਾਂਗੇ, ਦੁਪੱਟਾ ਵੀ ਪੂਰਾ ਲੱਦਿਆ ਪਿਆ ਆ, ਗਾਰੰਟੀ ਆ, ਰੇਟਾਂ ਨਹੀਂ ਕਿਸੇ ਨੇ ਨਹੀਂ ਦੇਣਾ।
ਆਹ ਦੇਖੋ ਭਾਜੀ ਕੋਟਨ ਦਾ ਸੂਟ, ਦੁਪੱਟਾ, ਚੁੰਨੀ ਫੁੱਲ ਪਿਓਰ ਦੀ, ਗਲਾ ਕੱਢਿਆ ਹੋਇਆ, ਰੰਗ ਚਾਰ ਆਣਗੇ, ਡਿਜ਼ਾਈਨ ਇਹ ਜਿੰਨੇ ਮਰਜ਼ੀ ਲੈ ਲਓ, ਜਿਹੜਾ ਪੀਸ ਨਾ ਵਿਕੇ ਵਾਪਸੀ। ਵੱਡਾ ਫਾਇਦਾ ਭਾਜੀ ਪਤਾ ਕੀ ਆ? ਤਿੰਨ ਸੌ ਪਚਾਨਵੇਂ ਰੁਪਏ ਚ ਕੈਮਰਿਕ ਦਾ ਸੂਟ, ਚੁੰਨੀ ਪਿਓਰ ਦੀ ਨਾਲ।
ਸੋ ਦੇਖੋ, ਇਸ ਗੱਲ ਦੀ ਤਾਂ ਹੁਣ ਪੂਰੀ ਗਾਰੰਟੀ ਹੋ ਗਈ ਆ। ਅਸੀਂ ਹਜੇ ਪੰਜ ਸੌ ਤੱਕ ਨਹੀਂ ਗਏ, ਪਰ ਸਾਢੇ ਤਿੰਨ ਸੌ, ਚਾਰ ਸੌ ਦੇ ਵਿੱਚ ਵਿੱਚ ਕਿੰਨੀ ਵੈਰਾਈਟੀ ਦਿਖਾਤੀ ਆ।
ਉਹ ਭਾਜੀ ਨੈਚੁਰਲ ਕਰੇਪ ਦੇ ਹੈਵੀ ਸੂਟ, ਜਾਲ ਕੱਢੇ ਹੋਏ, ਚੁੰਨੀਆਂ ਪਿਓਰ ਦੀਆਂ ਕਢਾਈ ਕੀਤੀਆਂ ਹੋਈਆਂ, ਵੱਡੇ ਫਾਇਦੇ, ਵੱਡੇ ਧਮਾਕੇ। ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਸੂਟ ਬਾਬੇ ਦੀ ਹੱਟੀ ਦੇ ਭਾਜੀ ਸੇਲ ਚ ਲੱਗ ਗਿਆ ਜੇ ਪੰਜ ਸੌ ਰੁਪਏ ਚ।
ਆਹ ਦੇਖੋ, ਵਿਆਹਾਂ ਸ਼ਾਦੀਆਂ ਵਾਲਾ ਕੱਪੜਾ, ਦਾਜਬਰੀ ਵਾਲਾ ਕੱਪੜਾ, ਜਿਹੜੇ ਪੰਦਰਾਂ ਸੌ ਸਤਾਰਾਂ ਸੌ ਦਾ ਸੂਟ ਬਾਜ਼ਾਰ 'ਚ ਲੈਂਦੇ ਹੋ, ਇੱਥੇ ਤੁਹਾਨੂੰ ਦੇਣਾ ਪੰਜ ਸੌ ਦਾ ਸੂਟ। ਪੰਜ ਸੌ ਦਾ ਸੂਟ ਦੇਵਾਂਗੇ। ਰੰਗ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆਹ ਦੇਖ ਲਓ ਭਾਜੀ, ਪੰਜ ਸੌ ਰੁਪਏ 'ਚ ਵੱਡਾ ਬੈਨੀਫਿਟ, ਵੱਡਾ ਧਮਾਕਾ। ਕਲਰ ਚਾਰਟ ਇੱਕ ਤੋਂ ਇੱਕ, ਡਿਜ਼ਾਈਨ ਨਵੇਂ ਤੋਂ ਨਵਾਂ, ਪਿਓਰ ਕੋਟਨ ਦੇ ਡਿਜ਼ਾਈਨਰ ਪੀਸ, ਕੱਪੜੇ ਦੇ ਰੰਗ ਦੀ ਗਾਰੰਟੀ ਭਾਜੀ, ਪਚੱਤਰ ਰੁਪਏ ਵਾਲੇ ਸੂਟ ਦੀ ਵੀ ਗਾਰੰਟੀ ਹੈ ਤੇ ਇਹਦੀ ਵੀ ਗਾਰੰਟੀ ਹੈ।
ਹਾਂਜੀ।
ਆਹ ਦੇਖੋ ਭਾਜੀ ਪੀਸ,
ਦੇਖੋ, ਫੋਟੋਆਂ ਵਾਲੇ ਪੀਸ, ਮਾਡਰਨ ਵਾਲੇ ਪੀਸ, ਬੁਟੀਕਾਂ ਵਾਲੇ ਸੂਟ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਆਹ ਦੇਖੋ ਪੀਸ, ਰੰਗ ਦੇਖੋ, ਡਿਜ਼ਾਈਨ ਦੇਖੋ ਇੱਕ ਤੋਂ ਇੱਕ, ਤੇ ਰੇਟ ਕਰਤਾ ਭਾਜੀ ਪੰਜ ਸੌ ਦੇ ਪੰਜਾਹ ਰੁਪਏ।
ਦੇਖੋ, ਸਾਢੇ ਪੰਜ ਸੌ ਦਾ ਸੂਟ ਨਹੀਂ ਦੇਣਾ ਕਿਸੇ ਨੇ, ਨਾ ਕੋਈ ਦੇ ਸਕਦਾ, ਭਾਵੇਂ ਕਿਸੇ ਹੋਲਸੇਲਰ ਕੋਲ ਚਲ ਜਾਓ, ਚਾਹੇ ਫੈਕਟਰੀ ਵਾਲੇ ਕੋਲ ਚਲ ਜਾਓ, ਪਰ ਬਾਬੇ ਦੀ ਹੱਟੀ ਤੇ ਆ ਜਾਓ, ਜਿੰਨਾ ਮਰਜ਼ੀ ਲੈ ਜਾਓ, ਸਾਢੇ ਪੰਜ ਸੌ ਦੇ ਵਿੱਚ ਤੁਸੀਂ ਲੈ ਜਾਓ ਸੂਟ ਜਿੰਨੇ ਮਰਜ਼ੀ।
ਆਹ ਦੇਖੋ ਭਾਜੀ, ਹੈਂਡ ਵਰਕ ਨਾਲ ਲੱਦਿਆ ਆਹ ਸੂਟ, ਬਾਜ਼ਾਰੋਂ ਅੱਠ ਸੌ ਦਾ ਹਜ਼ਾਰ ਰੁਪਏ ਦਾ, ਆਪਾਂ ਸੇਲ ਲਾਤੀ ਏ।
ਹਾਂਜੀ
ਡਿਜ਼ਾਈਨ ਰੰਗ ਬਹੁਤ ਮਿਲ ਜਾਣਗੇ। ਰੇਟ ਕਰਤਾ ਭਾਜੀ ਤਿੰਨ ਸੌ ਦੇ ਪੰਜਾਹ ਰੁਪਏ।
ਬਾਬਾ ਜੀ, ਮੈਂ ਕਹਿੰਦਾ ਆਪਣਾ ਬਿੱਲ ਬੁੱਲ ਚੈੱਕ ਕਰ ਲਓ, ਪਾਣੀ ਪੂਣੀ ਪੀ ਲਓ। ਤੁਸੀਂ ਆਹ ਕਿਹੜੇ ਕੰਮ ਪੈ ਗਏ ਹੋ? ਆਹ ਤੁਸੀਂ ਕਮਾਉਣੇ ਕਮਾਉਣੇ ਹੈਗੇ ਪੈਸੇ ਤੁਸੀਂ?
ਭਾਜੀ ਹੋਲਸੇਲ ਦਾ ਮਤਲਬ ਹੋਲਸੇਲ।
ਨਹੀਂ, ਮਜ਼ਾਕ ਥੋੜੀ ਹੈ, ਸਾਢੇ ਤਿੰਨ ਸੌ ਦਾ ਇਹ, ਸਾਢੇ ਤਿੰਨ ਸੌ ਦਾ
ਭਾਜੀ ਮਜ਼ਾਕ ਥੋੜੀ, ਤੁਸੀਂ ਕੀ ਕਿਹਾ ਸੀ ਵੀ ਬਾਬਾ ਭੱਜ ਗਿਆ, ਬਾਬਾ ਮਰ ਗਿਆ। ਮੈਂ ਕੀ ਕਿਹਾ ਵੀ ਜਿਹੜੇ ਬੋਲਦੇ ਆਪਾਂ ਉਹਨਾਂ ਨੂੰ ਗੁੱਥੀ ਚ ਗਾਇਆ ਕਰਕੇ ਭੇਜ ਦੇਣਾ। ਆਹ ਗੁੱਥੀ ਪੈਕ ਹੋ ਗਈ ਭਾਜੀ, ਸਾਢੇ ਤਿੰਨ ਸੌ ਭੈਣਾਂ ਲਈ ਕਰਤਾ।
ਇਹ ਤਾਂ ਕੋਈ ਦੇ ਹੀ ਨਹੀਂ ਸਕਦਾ ਇਹ ਸਾਢੇ ਤਿੰਨ ਸੌ ਸੂਟ।
ਭਾਜੀ ਤੁਸੀਂ ਦੇਖ ਲਓ ਰੇਟ ਕੀ ਕਰਾਤਾ ਆਪਾਂ, ਆਪਣੀਆਂ ਭੈਣਾਂ ਦਾ ਫਾਇਦਾ ਕਰਾਉਣਾ, ਠੀਕ ਹੈ ਨਾ? ਜਿਹੜੇ ਬੋਲਦੇ ਆ ਬੋਲੀ ਜਾਣ, ਆਪਾਂ ਨੂੰ ਪਰਵਾਹ ਕੋਈ ਨਹੀਂ, ਪਰ ਆਪਾਂ ਆਪਣੇ ਭੈਣਾਂ ਭਰਾਵਾਂ ਲਈ ਪੂਰੀ ਫਾਈਟ ਲੜ ਰਹੇ ਆ। ਸੂਰਤ 'ਚ ਐਦਾਂ ਦੇ ਸੂਟ ਕਢਾਈ ਕੀਤੇ ਹੋਏ ਸਾਢੇ ਪੰਜ ਸੌ ਛੇ ਸੌ ਵਾਲੇ ਤਿੰਨ ਸੌ ਪੰਜਾਹ ਰੁਪਏ ਕਰਤੇ ਆ ਭਾਜੀ।
ਦੇਖੋ ਜੀ, ਇਹਦਾ ਫੁੱਲ ਗਾਰੰਟੀ ਆ, ਤੁਸੀਂ ਤਿੰਨ ਸੌ ਪੰਜਾਹ ਚ ਨਹੀਂ ਮਿਲਣੇ, ਪਰ ਬਾਬੇ ਦੀ ਹੱਟੀ ਨੇ ਜੋ ਕਹਿਤਾ ਪਹਿਲਾਂ ਵੀ ਲੋਕ ਦੂਰੋਂ ਦੂਰੋਂ ਆਉਂਦੇ ਆ। ਦੇਖੋ, ਇੱਥੋਂ ਇਕੱਲੇ ਪੰਜਾਬ ਤੋਂ ਨਹੀਂ ਆਉਂਦੇ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਦੂਰੋਂ ਦੂਰੋਂ ਲੋਕ ਆਉਂਦੇ ਆ। ਤੁਸੀਂ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਗਰੰਟੀ ਆ ਸਾਢੇ ਤਿੰਨ ਸੌ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਇਹ ਹਜ਼ਾਰ ਹਜ਼ਾਰ ਵਾਲੇ ਸੂਟ ਵੀ ਸਾਢੇ ਤਿੰਨ ਸੌ ਚ ਕਰਤੇ ਆ। ਤੁਸੀਂ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਵੈਸੇ ਸੇਲ ਅੱਠ ਤਰੀਕ ਤੱਕ ਆ, ਫਾਇਦੇ ਵੱਡੇ ਹੋਣੇ ਆ।
ਆਹ ਦੇਖੋ, ਆਹ ਦੇਖੋ ਭਾਜੀ ਪੀਸ, ਇਹ 'ਚ ਤੁਹਾਨੂੰ ਮੈਂ ਆਰਟੀਕਲ ਦਿਖਾ ਦਿੰਦਾ ਆ। ਇਹ ਪਿਓਰ ਓਰੀਜਨਲ ਜੈਪੁਰ ਦੀ ਕੋਟਨ ਦੇ ਬ੍ਰਾਂਡਡ ਸੂਟ ਨੇ। ਕੰਮ ਦੇਖੋ ਮਿਰਰ ਵਰਕ ਦਾ ਕੀਤਾ ਹੋਇਆ।
ਹਾਂਜੀ
ਅੱਠ ਸੌ ਹਜ਼ਾਰ ਰੁਪਏ ਕੋਟਨ ਦਾ ਸੂਟ ਦਾ ਰੇਟ ਹੈ ਜੀ, ਜਿੱਥੇ ਮਰਜ਼ੀ ਤੁਸੀਂ ਟਰਾਈ ਕਰ ਲੈਣਾ ਰੇਟ। ਆ ਲਓ ਭਾਜੀ ਸੂਟ, ਇਹ 'ਚ ਰੰਗ ਡਿਜ਼ਾਈਨ। ਇੱਧਰ ਦੇਖੋ ਭਾਜੀ ਹੈਂਡ ਵਰਕ ਕੀਤੇ ਹੋਏ ਪੀਸ ਜਿਹੜੇ ਹਜ਼ਾਰ ਬਾਰਾਂ ਸੌ ਮਿਲਦੇ ਆ।
ਹੂੰ
ਆ ਲਓ ਬਾਬੇ ਦੀ ਹੱਟੀ ਦੇ ਚਾਰ ਸੌ ਦੇ ਪਚਾਨਵੇਂ ਰੁਪਏ ਦਾ ਸੂਟ।
ਬਾਬਾ ਜੀ, ਲੋਕਾਂ ਨੇ ਬੜੇ ਦੂਰੋਂ ਦੂਰੋਂ ਆਉਣਾ, ਰੇਟ ਉਹ ਬੋਲੋ ਜਿਹੜੇ ਤੁਸੀਂ ਦੇ ਸਕੋ।
ਭਾਜੀ ਆਪਾਂ ਦੇਣੇ ਆ, ਆਪਾਂ ਉਹੀ ਰੇਟ ਬੋਲਦੇ ਹੁੰਦੇ ਆ ਜਿਹੜੇ ਦੇਣ ਵਾਲੇ ਹੁੰਦੇ ਆ।
ਨਹੀਂ, ਸਟਾਕ ਸਟੂਕ ਹੈਗਾ ਕਿਤੇ ਇਦਾਂ ਕਿ ਸਟਾਕ ਖਤਮ ਹੋ ਗਿਆ?
ਮੈਂ ਕਿਹਾ ਜੀ ਟਰੱਕ ਭਰ ਕੇ ਸਟਾਕ ਆ ਰਿਹਾ ਤੇ ਟਰੱਕ ਭਰ ਕੇ ਵੇਚ ਰਹੇ ਆ। ਆਹ ਚੀਜ਼ਾਂ ਦੇਖ ਲਓ, ਪ੍ਰਿੰਟਿੰਗਾਂ ਦੇਖ ਲਓ, ਇੱਕ ਤੋਂ ਇੱਕ ਸੂਟ ਦਾ ਧਮਾਕਾ।
ਹੂੰ
ਤੇ ਭੈਣਾਂ ਭਰਾਵਾਂ ਨੂੰ ਦੱਸਦੀ ਆ ਵੀ ਦੁਕਾਨ ਬਾਬੇ ਜਿਹੜੀ ਖੁੱਲੀ ਪਈ ਹੈ, ਠੀਕ ਹੈ ਜੀ, ਕੋਈ ਬੰਦ ਨਹੀਂ ਹੋਈ।
ਹੂੰ
ਆਹ ਲਓ ਰੇਟਾਂ ਦੇ ਨਾਲ ਆਪਾਂ ਚੰਗੇ ਚੰਗੇ ਹੋਲਸੇਲਾਂ ਦੀ।
ਦੇਖੋ, ਇਹ ਤਾਂ ਤੁਹਾਨੂੰ ਅਸੀਂ ਦੋ ਚਾਰ ਸੌ, ਪੰਜ ਸੌ, ਸੱਤ ਸੌ ਤੱਕ ਦਿਖਾਏ ਆ। ਵੈਸੇ ਇਦੋਂ ਉੱਪਰ ਤੁਸੀਂ ਸੱਤ ਸੌ ਦਾ ਸੂਟ ਲੈਣਾ, ਅੱਠ ਸੌ ਦਾ ਸੂਟ ਲੈਣਾ, ਹਜ਼ਾਰ ਦਾ ਲੈਣਾ, ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਪੈਂਤੀ ਸੌ ਦਾ, ਬਾਬੇ ਦੀ ਹੱਟੀ ਹਜ਼ਾਰ ਗਿਆਰਾਂ ਸੌ ਜੋ ਸੂਟ ਦੇ ਰਹੀ ਆ। ਜਿਹੜੇ ਚਾਰ ਚਾਰ ਹਜ਼ਾਰ ਦੇ ਇੱਥੇ ਪੰਦਰਾਂ ਪੰਦਰਾਂ ਸੌ 'ਚ ਦੇਈ ਜਾਂਦੇ ਆ।
ਆਹ ਦੇਖੋ ਭਾਜੀ, ਉਹਦਾ ਵੀ ਭਾਜੀ ਤੁਹਾਨੂੰ ਇੱਕ ਡੈਮੋ ਦੇ ਦਿੰਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ ਪੰਜ ਪੰਜ ਹਜ਼ਾਰ ਵਾਲੇ ਸੂਟ। ਇੱਕ ਮਿੰਟ ਤੁਹਾਡਾ ਉਹ 'ਚ ਵੀ ਲਾਂਗੇ। ਵਰਾਇਟੀਆਂ ਇੱਕ ਤੋਂ ਇੱਕ ਨੇ। ਆ ਦੇਖ ਲਓ, ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ, ਰੰਗ ਡਿਜ਼ਾਈਨ ਦੇਖ ਲਓ, ਕੈਟਲੋਗਾਂ ਦੇਖ ਲਓ। ਭਾਜੀ ਕਿੰਨੇ ਦਾ? ਚਾਰ ਸੌ ਪਚਾਨਵੇਂ ਰੁਪਏ ਦਾ। ਆਹ ਲਓ ਕੈਟਲੋਗਾਂ।
ਲਓ, ਚਾਰ ਸੌ ਪਚਾਨਵੇਂ ਦਾ ਸੂਟ ਦੇਤਾ। ਦੇਖੋ ਜਿਹੜੇ ਬਾਜ਼ਾਰ 'ਚ।
ਨਹੀਂ ਨਹੀਂ ਭਾਜੀ, ਇਹ ਸਸਤਾ ਜੇ, ਉਹ ਚਾਰ ਸੌ ਪਚਾਨਵੇਂ ਦਾ, ਇਹ ਕੈਟਲੋਗ ਆਈ ਹੈ, ਇਹ ਉਹ ਤੋਂ ਵੀ ਸਸਤੀ ਆਈ ਜੇ।
ਹਾਂਜੀ,
ਇਹ ਤੁਸੀਂ ਭਾਜੀ ਫਰਕ ਨਹੀਂਗਾ, ਮਿੱਲਾਂ ਦਾ ਹਿਸਾਬ ਹੁੰਦਾ ਆ।
ਇਹਦੇ ਵਿੱਚ ਵੀ ਫਰਕ ਆ ਕੋਈ?
ਆਹ ਦੇਖੋ, ਆਪਾਂ ਨਹੀਂ ਨਾ ਕਰਨਾ ਇਹੋ ਜਿਹਾ ਕੰਮ।
ਦੁਕਾਨਦਾਰ ਦਾ ਸੇਮ ਕਰਕੇ ਦੇ ਦਿੰਦੇ ਆ।
ਆਹ ਦੇਖ ਲਓ ਪ੍ਰਿੰਟ ਸੂਟ, ਮਲਮਲ ਦਾ ਦੁਪੱਟਾ ਕੈਟਲੌਗ ਦੇ ਨਾਲ, ਨਾ ਵਿਕਿਆ ਵਾਪਸੀ, ਤਿੰਨ ਸੌ ਪੰਜਾਹ ਰੁਪਏ ਭਾਜੀ।
ਆਹ ਦੇਖੋ, ਤਿੰਨ ਸੌ ਪੰਜਾਹ ਦੇ ਵਿੱਚ ਕਰਤਾ ਵੀ। ਇਹਦੇ ਵਿੱਚ ਰੰਗ ਹੀ ਬੜੇ ਸੋਹਣੇ ਸੋਹਣੇ ਆ, ਕੱਪੜਾ ਹੀ ਬੜਾ ਸੋਹਣਾ ਆ। ਬਾਜ਼ਾਰ ਦਾ ਕੋਈ ਬਾਰਾਂ ਸੌ ਮੰਗਦਾ, ਕੋਈ ਚੌਦਾਂ ਸੌ ਮੰਗਦਾ, ਪਰ ਇੱਥੇ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇ ਦੇਣਾ ਇਹ।
ਆਹ ਦੇਖੋ ਭਾਜੀ, ਸੈਲੀਬ੍ਰਿਟੀ ਫੋਟੋ ਵਾਲੇ ਆਰਟੀਕਲ, ਬ੍ਰਾਂਡਡ ਸੂਟ ਕੋਟਨ ਦੇ ਪ੍ਰਿੰਟਡ ਡਿਜੀਟਲ ਦੇ ਵਿੱਚ। ਆਹ ਲੋ, ਡਿਜੀਟਲ ਦੁਪੱਟੇ ਨਾਲ ਪੂਰੇ ਡਿਜ਼ਾਈਨਾਂ ਦੇ ਧਮਾਕੇ ਪਾਤੇ। ਪ੍ਰਿੰਟ ਦੇਖ ਲਓ ਭਾਜੀ, ਪੰਜ ਸੌ ਪਚਾਨਵੇਂ ਰੁਪਏ ਜੀ।
ਦੇਖੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਫੇਰੀ ਲੈ ਕੱਪੜੇ ਵੇਚਣਾ, ਤੁਸੀਂ ਆਪਣੇ ਹੀ ਲੈਣਾ, ਸਾਰੇ ਭੈਣਾਂ ਭਰਾਵਾਂ ਦੇ ਵੱਡੇ ਫਾਇਦੇ ਆ। ਚਾਹੇ ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਦੂਰੋਂ ਆ ਜਾਓ, ਨੇੜੇ ਆ ਜਾਓ, ਤੁਹਾਡੇ ਫਾਇਦੇ ਆ। ਡੇਢ ਸਾਲ ਤੱਕ ਕੱਪੜੇ ਦੀ ਵਾਪਸੀ ਦੀ ਗਾਰੰਟੀ ਆ। ਰੇਟ ਤੁਸੀਂ ਸੁਣ ਲਏ ਆ, ਪੂਰੀਆਂ ਵੀਡੀਓ ਦੇਖ ਲਿਓ, ਦੁਕਾਨਾਂ ਦੇਖ ਲਿਓ, ਆ ਰੇਟ ਤੁਹਾਨੂੰ ਕਿਸੇ ਨੇ ਨਹੀਂ ਦੇਣੇ।
ਆਹ ਲੋ, ਸਾਢੇ ਸੱਤ ਸੌ ਰੁਪਏ ਜਿਹੜਾ ਬਾਜ਼ਾਰ 'ਚ ਕੋਟਨ ਦਾ ਸੂਟ ਵਿਕ ਰਿਹਾ।
ਹਾਂਜੀ,
ਠੀਕ ਹੈ ਜੀ, ਡਿਜੀਟਲ ਪ੍ਰਿੰਟ ਦਾ, ਉਹ ਵੀ ਪਿਓਰ ਕੋਟਨ ਤੇ, ਕੱਲਾ ਕੱਲਾ ਸੂਟ ਕਟਾ ਕੇ ਲੈ ਜਾਓ। ਚਾਰ ਸੌ ਰੁਪਏ ਨੂੰ ਧੱਕ ਪਾਤੀ ਹੈ ਰੇਟਾਂ ਦੀ ਧੱਕ ਭਾਜੀ।
ਇਹ ਉਹ ਸੂਟ ਦਿਖਾ ਰਹੇ ਆ ਜਿਹੜੇ ਪੰਦਰਾਂ ਸੌ, ਚੌਦਾਂ ਸੌ, ਬਾਰਾਂ ਬਾਰਾਂ ਸੌ ਰੁਪਈਆ ਬਾਜ਼ਾਰ 'ਚ ਦੁਕਾਨਦਾਰ ਦਿੰਦੇ, ਪਰ ਇੱਥੇ ਚਾਰ ਸੌ ਰੁਪਏ ਹੀ ਦੇਵਾਂਗੇ ਆਪਾਂ।
ਆਹ ਦੇਖੋ, ਚਾਰ ਸੌ ਰੁਪਏ ਚ ਡਿਜੀਟਲ ਪ੍ਰਿੰਟ ਦੇ ਨਾਲ। ਆਹ ਦੇਖੋ ਭਾਜੀ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਕਰੇਬ ਦੇ, ਹੈਵੀ ਨੈਚੁਰਲ ਦੇ ਦੁਪੱਟੇ ਨਾਲ, ਉਹ ਵੀ ਚਨੌਨ ਪੂਰੇ ਜਾਲ ਕੱਢੇ ਹੋਏ। ਨਾ ਪੰਜ ਹਜ਼ਾਰ ਨਾ ਛੇ ਹਜ਼ਾਰ, ਭੈਣਾਂ ਭਰਾਵਾਂ ਨੂੰ ਮਿਲਣ ਜਾ ਰਿਹਾ ਭਾਜੀ ਦੋ ਦੋ ਹਜ਼ਾਰ ਰੁਪਏ ਨੂੰ।
ਦੋ ਹਜ਼ਾਰ ਰੁਪਏ ਸੂਟ ਦਵਾਂਗੇ ਇਹ।
ਆਹ ਪੀਸ ਦੇਖ ਲਓ, ਹੈਂਡ ਵਰਕ ਨਾਲ ਲੱਦਿਆ ਹੋਇਆ।
ਦੇਖੋ, ਮੈਨੂੰ ਤਾਂ ਲੱਗਦਾ ਸਿਰਫ ਸੌ, ਦੋ ਸੌ, ਚਾਰ ਸੌ, ਪੰਜ ਸੌ ਜੀ, ਪਰ ਇੱਥੇ ਪੰਜ ਪੰਜ ਹਜ਼ਾਰ ਵਾਲੇ ਸੂਟਾਂ ਨੇ ਵੀ ਲਾਤੀ ਸੇਲ। ਪੰਜ ਪੰਜ ਹਜ਼ਾਰ ਵਾਲੇ ਸੂਟ ਤੁਹਾਨੂੰ ਦੋ ਦੋ ਹਜ਼ਾਰ ਦੇ ਰਹੇ ਆ। ਆ ਜਾਓ।
ਆਹ ਦੇਖੋ ਭਾਜੀ ਪੀਸ, ਕਢਾਈਆਂ ਦੇਖ ਲਓ, ਅੱਠ ਸੌ ਹਜ਼ਾਰ ਰੁਪਏ ਦੇ ਵਿੱਚ ਹੈਵੀ ਕਰੇਬ ਦੇ ਸੂਟ ਵੀ ਮਿਲ ਜਾਣਗੇ।
ਆਹ ਦੇਖੋ,
ਆਹ ਤਾਂ ਚੀਜ਼ਾਂ ਹੀ ਭਾਜੀ ਬ੍ਰਾਈਡਲ ਨੇ ਪੰਜ ਪੰਜ ਸੱਤ ਸੱਤ ਹਜ਼ਾਰ ਵਾਲੀਆਂ। ਦੇਖੋ,
ਆਹ ਵੀ ਤੁਸੀਂ ਚੈੱਕ ਕਰ ਲਓ, ਕੋਈ ਇਹਦਾ ਪੰਜ ਹਜ਼ਾਰ ਨਹੀਂ, ਕੋਈ ਇਹਦਾ ਸੱਤ ਹਜ਼ਾਰ ਨਹੀਂ, ਵੀ ਦੋ ਹਜ਼ਾਰ ਰੁਪਏ 'ਚ ਦਵਾਂਗੇ ਆਪਾਂ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਭਾਜੀ। ਆਹ ਲੋ ਜੀ, ਨਜ਼ਾਰੇਦਾਰ ਚੀਜ਼ਾਂ। ਜ਼ਿਲ੍ਹਾ ਜਲੰਧਰ ਆ, ਜਮਸ਼ੇਰ ਖਾਲਸਾ ਦਾ ਨੰਬਰ ਅਠਾਨਵੇਂ ਅੱਠ ਸੌ ਅਠਾਸੀ ਜ਼ੀਰੋ ਸੰਤਾਲੀ ਤੇਈ। ਆਹ ਦੇਖ ਲਓ ਭਾਜੀ ਸੂਟ, ਨਾ ਗਾਹਕ ਦੇ ਕੇ ਰੇਟ ਲਾਉਣਾ, ਨਾ ਹੋਲਸੇਲ ਦੇ ਕੇ ਰੇਟ ਲਾਉਣਾ, ਰੇਟ ਉਹ ਲਾਉਣਾ ਜਿਹੜਾ ਪੂਰੇ ਪੰਜਾਬ 'ਚ ਕਿਤੇ ਨਹੀਂ ਮਿਲਦਾ। ਸਭ ਤੋਂ ਸਸਤਾ ਬਾਬੇ ਦੀ ਹੱਟੀ ਭਾਜੀ।
ਸੋ ਸਟਾਕ ਬਹੁਤ ਆ, ਜਿਹੜਾ ਮਰਜ਼ੀ ਤੁਸੀਂ ਆ ਕੇ ਲੈ ਜਾਓ। ਸੱਤਰ ਸੱਤਰ ਪਰਸੈਂਟ ਤੱਕ ਦਾ ਡਿਸਕਾਊਂਟ ਇੱਕ ਇੱਕ ਸੂਟ ਪਿੱਛੇ।
ਆਹ ਦੇਖ ਲਓ ਭਾਜੀ, ਹੈਂਡ ਵਰਕ ਦੀ ਸਲਵਾਰ ਦੇ ਪੌਂਚੇ ਕੱਢੇ ਹੋਏ। ਇਦਾਂ ਦੇ ਜਿਹੜੇ ਛੱਤੀ ਛੱਤੀ ਸੌ ਦੇ ਸੂਟ ਨੇ ਨਾ ਜੀ, ਇਹ ਚ ਪੰਜਾਹ ਡਿਜ਼ਾਈਨ ਦੇ ਦੂੰਗਾ ਪੰਦਰਾਂ ਪੰਦਰਾਂ ਸੌ ਰੁਪਏ ਸੇਲ ਚ ਲੱਗ ਗਿਆ ਭਾਜੀ।
ਅੱਛਾ, ਪੰਦਰਾਂ ਸੌ ਦੇ ਵਿੱਚ ਦੇ ਦੂਗੇ ਤੁਸੀਂ।
ਆਹ ਦੇਖ ਲਓ, ਆਹ ਦੇਖੋ, ਇੱਧਰ ਦੇਖੋ ਚੀਜ਼ਾਂ ਭਾਜੀ, ਤੋਹਫੇ। ਆਹ ਲਓ, ਪੂਰੇ ਹੈਂਡ ਵਰਕ ਨਾਲ ਲੱਦੇ ਹੋਏ ਸੂਟ, ਬੁਟੀਕਾਂ ਵਾਲੇ ਸੂਟ ਭਾਜੀ, ਬੁਟੀਕਾਂ ਵਾਲੇ ਪੰਦਰਾਂ ਪੰਦਰਾਂ ਸੌ ਰੁਪਏ ਨੂੰ। ਆਹ ਦੇਖੋ ਭਾਜੀ, ਖੀਨ ਖਾਬ ਦੀ ਸਲਵਾਰ, ਠੀਕ ਹੈ ਜੀ।
ਹੂੰ
ਆਹ ਦੇਖੋ ਔਰਗੈਂਜ਼ਾ ਦੀ ਹੈਵੀ ਸ਼ਰਟ, ਛੱਤੀ ਪਚਾਨਵੇਂ ਦਾ ਸੂਟ ਬਾਬੇ ਦੀ ਹੱਟੀ ਦੇ ਲੱਗ ਗਿਆ ਜੇ ਪੰਦਰਾਂ ਸੌ ਰੁਪਏ 'ਚ।
ਦੇਖੋ, ਪੰਦਰਾਂ ਸੌ ਦੇ ਵਿੱਚ ਆ ਵੀ ਸੂਟ ਕਰਤਾ। ਸੋ ਮਤਲਬ ਛੇਤੀ ਆ ਜਾਓ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ ਆ। ਜਿੱਦ
ਆਹ ਦੇਖੋ ਭਾਜੀ, ਹੈਵੀ ਬ੍ਰਾਈਡਲ ਪੀਸ ਪੱਚੀ ਸੌ ਤਿੰਨ ਹਜ਼ਾਰ ਰੁਪਏ ਬਾਜ਼ਾਰ ਦਾ ਰੇਟ ਆ। ਲਓ ਬਾਬੇ ਦੀ ਹੱਟੀ ਦੇ ਭਾਜੀ ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਚ ਤਿੰਨ ਸੌ ਘਟਾਤਾ।
ਬਾਰਾਂ ਸੌ ਚ ਹੋਰ ਤਿੰਨ ਸੌ ਘਟਾਤਾ।
ਲਓ ਇੱਕ ਤੋਂ ਇੱਕ ਸੂਟ ਹੈਵੀ ਨੈਚੁਰਲ ਕਰੇਵ। ਆ ਲਓ ਭਾਜੀ ਹਜ਼ਾਰ ਰੁਪਏ ਦਾ ਸੂਟ।
ਦੇਖੋ, ਰੇਟ ਘਟਾਈ ਜਾਂਦੇ ਹੋਰ ਤੁਸੀਂ।
ਭਾਜੀ ਹੋਲਸੇਲ ਦਾ ਕੰਮ ਕਰੀਦਾ, ਵੱਡੇ ਫਾਇਦੇ। ਤੁਹਾਨੂੰ ਕੀ ਕਿਹਾ ਵੀ ਹਾਲੇ ਬਾਬਾ ਮਰਿਆ ਨਹੀਂ,
ਮਾਰੇਗਾ।
ਠੀਕ ਹੈ ਨਾ? ਆਹ ਦੇਖੋ ਚੀਜ਼ਾਂ, ਹੁਣ ਆਹ ਸੂਟ ਦੇਖ ਲਓ ਤੁਸੀਂ। ਆਹ ਸਲਵਾਰ ਦਿਖਾਓ, ਸ਼ਰਟ ਦਿਖਾਓ ਪਹਿਲਾਂ। ਆਹ ਦੇਖੋ ਭਾਜੀ ਸਲਵਾਰ ਦੇ ਪੌਂਚੇ ਦੇ, ਆਹ ਲਓ ਜਾਫਾ ਹੈਂਡ ਵਰਕ ਦੇ ਨਾਲ, ਆਹ ਲਓ ਚੁੰਨੀ ਨਾਲ ਚਲਾਉਣ ਦੀ, ਉਹ ਵੀ ਪੂਰਾ ਪੰਜਾਬੀ ਸਟਾਈਲ।
ਹੂੰ ਪੂਰਾ ਪੰਜਾਬੀ ਸਟਾਈਲ।
ਨਾ ਪੈਂਤੀ ਸੌ ਨਾ ਚਾਰ ਹਜ਼ਾਰ, ਪੰਦਰਾਂ ਸੌ ਰੁਪਏ ਦਾ ਸੂਟ ਭਾਜੀ।
ਆ ਲਓ ਜੀ, ਪੰਦਰਾਂ ਸੌ ਦਾ ਸੂਟ ਆ। ਇਹ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਕੌਫੀ ਦੇ ਕੱਪ ਪੀ ਪੀ ਕੇ ਤੁਸੀਂ ਪੰਜ ਪੰਜ ਹਜ਼ਾਰ ਰੁਪਏ ਲੈਂਦੇ ਇਹਦਾ।
ਆਹ ਲੋ ਭਾਜੀ, ਕੰਮ ਕਰਨਾ ਤੇ ਬਾਬੇ ਦੀ ਹੱਟੀ ਤੇ ਆਉਣਾ ਪੈਣਾ ਹੈ, ਕਿਉਂਕਿ ਇਦਾਂ ਦੇ ਹੈਂਡ ਵਰਕ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਰੁਪਏ। ਜਲਦੀ ਕਰੋ। ਤੇ ਆਹ ਦੇਖੋ ਭਾਜੀ ਸਟਾਕ, ਆਇਓ ਤੁਹਾਨੂੰ ਇੱਕ ਅੰਦਰ ਨਿਗਾਹ ਮਰਵਾ ਦਿੰਦੇ, ਆਜੋ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਧੱਕ ਪਈ ਹੋਈ। ਆਹ ਲੋ ਭਾਜੀ ਸਟਾਕ ਦੇਖੋ ਤੁਸੀਂ, ਪੂਰੀ ਪੂਰੀ ਦੁਕਾਨ ਇੱਕ ਤੋਂ ਇੱਕ ਵੈਰਾਈਟੀ, ਨਵੀਂ ਤੋਂ ਨਵੀਂ। ਜ਼ਿਲ੍ਹਾ ਜਲੰਧਰ, ਇੱਕ ਇੱਕ ਨਾਲ ਦਾ ਸੌ ਸੌ ਪੰਜ ਪੰਜ ਸੌ ਸੂਟ ਲਓ, ਟਰੱਕ ਭਰ ਕੇ ਬਜਾਜੀ ਲੈ ਜਾਓ, ਕਪੜਾ ਨਾ ਵਿਕਿਆ ਵਾਪਸ ਕਰ ਦੇਣਾ, ਜ਼ਿੰਮੇਵਾਰੀ ਸਾਡੀ ਹੋਊ। ਆ ਲੋ ਭਾਜੀ, ਆ ਦੇਖੋ ਕੁੜਤਾ ਪਜਾਮਾ ਬਾਜ਼ਾਰ ਤੇ ਸਾਢੇ ਸੱਤ ਸੌ ਰੁਪਏ ਨੂੰ, ਕੁਆਲਿਟੀ ਦੇ ਨਾਲ ਇੱਕ ਨੰਬਰ ਕੱਪੜਾ, ਬ੍ਰਾਂਡ ਉਹ ਵੀ ਬੰਬੇ ਦਾ, ਠੀਕ ਹੈ ਜੀ।
ਹਾਂਜੀ ਹਾਂਜੀ ਜੀ ਹਾਂਜੀ।
ਆਹ ਦੇਖੋ ਕਿੰਨੇ ਥਾਨ ਚਾਹੀਦੇ ਆ, ਇੱਕ ਤੋਂ ਇੱਕ ਥਾਨ, ਪੈਕ ਦਾ ਪੈਕ ਲੈ ਜਾਓ। ਸਾਢੇ ਸੱਤ ਸੌ ਦਾ ਕੁੜਤਾ ਪਜਾਮਾ ਬਾਬੇ ਦੀ ਹੱਟੀ ਦੇ ਭਾਜੀ, ਨਾ ਪੰਜ ਸੌ ਨਾ ਛੇ ਸੌ, ਹਜ਼ਾਰ ਦੇ ਚਾਰ। ਆ ਲਓ
ਲਓ, ਜਿਹੜਾ ਬਾਜ਼ਾਰ ਦੇ ਵਿੱਚ ਸਾਢੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਮਿਲਦਾ, ਇੱਥੇ ਢਾਈ ਸੌ ਰੁਪਏ ਦਾ ਕਰਤਾ, ਇੱਕ ਹਜ਼ਾਰ ਦੇ ਚਾਰ ਕੁੜਤੇ ਪਜਾਮੇ।
ਹਜ਼ਾਰ ਦੇ ਚਾਰ ਕਰਤੇ ਭਾਜੀ।
ਦੇਖੋ ਜੀ, ਸਟਾਕ ਬਹੁਤ ਜ਼ਿਆਦਾ, ਇੱਕ ਨਾਲ ਦੇ ਇੱਥੇ ਸੌ ਸੌ, ਦੋ ਦੋ ਸੌ, ਚਾਰ ਚਾਰ ਸੌ ਸੈੱਟ ਪਏ ਹੈਗੇ ਆ। ਅੱਠ ਮਾਰਚ ਤੱਕ ਪੰਜ ਦਿਨ ਵੱਡੇ ਫਾਇਦੇ ਹੋਣੇ ਆ, ਛੇਤੀ ਆ ਜਾਓ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਨਾ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਬੇ ਦੀ ਹੱਟੀ, ਜਮਸ਼ੇਰ ਖਾਸ।